ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਦੇ ਨੌਜਵਾਨ ਦੀ ਕ\ਰੰਟ ਲੱਗਣ ਨਾਲ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਨੌਜਵਾਨ ਘਰੋਂ ਬਿਜਲੀ ਦੇ ਕੰਮ ਲਈ ਰਾਜਸਥਾਨ ਗਿਆ ਹੋਇਆ ਸੀ।
ਕੀ ਨਾਮ ਵੀਰ ਜੀ?
Gurbhinder singh.
ਕਿਹੜਾ ਪਿੰਡ ਹੈ?
ਡੱਲ ਪਿੰਡ ਤੋਂ।
ਤੇ ਕੀ ਗੱਲਬਾਤ ਹੋਈ ਹੈ?
ਆਪਣੇ ਭਰਾ ਦੀ ਡੈਥ ਹੋ ਗਈ।
ਕਿੰਨੀ ਉਮਰ ਸੀ ਉਹਦੀ?
ਉਮਰ 20 ਸਾਲ ਆ।
ਤੇ ਕਿਸ ਤਰ੍ਹਾਂ ਜਿਹੜੀ ਡੈਥ ਕਿਸ ਤਰ੍ਹਾਂ ਹੋਈ ਹੈ?
ਬਿਜਲੀ ਦੇ ਕਾਰਨ।
ਬਿਜਲੀ ਦਾ ਕਾਰਨ ਕੀ ਕਾਰਨ ਬਣਿਆ ਕਿ ਜਿਹੜੀ ਡੈਥ ਹੋ ਗਈ?
ਬਿਜਲੀ ਦਾ ਕਾਰਨ ਇੱਕ ਠੇਕੇਦਾਰ ਦਾ ਗਲਤੀ ਦੇ ਕਾਰਨ, ਇੱਕ ਲਾਈਨਮੈਨ ਦੀ ਗਲਤੀ ਦੇ ਕਾਰਨ।
ਤੇ ਕਿੱਥੇ ਹੋਈ ਡੈਥ?
ਰਾਜਸਥਾਨ ਕੰਮ ਤੇ ਗਿਆ ਸੀ।
ਤੇ ਉਹ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਹੋਰ?
ਪਰਿਵਾਰ ਦੇ ਵਿੱਚ ਮੈਂ ਆ, ਮੇਰਾ ਪਿਓ ਆ, ਪਿਓ ਮੇਰੇ ਨੂੰ ਸੱਟ ਲੱਗੀ ਦਿਮਾਗੀ, ਤੇ ਦੋ ਮੇਰੀਆਂ ਭੈਣਾਂ ਐ, ਇੱਕ ਵਿਆਹੀ ਇੱਕ ਵਿਆਹੁਣ ਵਾਲੀ ਆ, ਤੇ ਮੇਰੇ ਘਰ ਦੇ ਹਾਲਾਤ ਬਹੁਤ ਬੁਰੇ ਆ।
ਤੇ ਇਹ ਜਿਹੜੀ ਡੈਥ ਹੋਈ ਆ, ਇਹ ਕਿਸ ਤਰ੍ਹਾਂ ਹੋਈ, ਜਿਹੜੀ ਕੀ ਕਾਰਨ ਰਿਹਾ?
ਡੈਥ ਆਪਦੀ ਵੱਲੋਂ ਘਰੋਂ ਕੰਮ ਦੇ ਘਲਾਇਆ ਸੀ, ਗਲਤੀ ਲਾਈਨਮੈਨ ਦੀ ਗਲਤੀ ਜਿਹੜੀ ਆਂਦਾ ਰਿਹਾ ਛਾੜਿੰਗ ਆਉਂਦੀ, ਛਾੜਿੰਗ ਆਉਂਦੀ ਆ, ਫਿਰ ਵੀ ਜਿਹੜਾ ਥੱਲੇ ਲਾਈਨਮੈਨ ਕਹਿੰਦਾ ਕੋਈ ਗੱਲ ਨਹੀਂ ਚੜ ਜਾ, ਤੇ ਚੜਨ ਦੇ ਕਾਰਨ ਉਹਦੀ ਡੈਥ ਹੋ ਗਈ ਆ।
ਮਤਲਬ ਟਰਾਂਸਫਾਰਮ ਤੇ ਚੜਿਆ ਸੀ?
ਟਰਾਂਸਫਾਰਮ ਤੇ, ਹਾਂਜੀ।
ਅੱਛਾ, ਤੇ ਪਿੱਛੋਂ ਸੁੱਚ ਜਿਹੜਾ ਪੱਟਿਆ ਨਹੀਂ ਬਿਜਲੀ ਦਾ?
ਨਹੀਂ, ਸੁੱਚ ਨਹੀਂ ਕੱਟਿਆ ਬਿਜਲੀ ਨੇ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹੋ ਮੰਗ ਕਰਦੇ ਆ ਤੇ ਇਨਸਾਫ ਸਾਨੂੰ ਮਿਲਣਾ ਚਾਹੀਦਾ, ਜੋ ਲਾਈਨਮੈਨ ਤੇ ਠੇਕੇਦਾਰ ਤੇ ਕਾਰਵਾਈ ਹੋਵੇ ਕਰਨੀ ਚਾਹੀਦੀ ਹੈ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਰਾਜਸਥਾਨ।
ਕੀ ਨਾ ਵੀਰ?
ਗੁਰਸੇਵਕ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਹੈ ਜੀ, ਅਸੀਂ ਲੇਬਰ ਦਾ ਕੰਮ ਕਰਨ ਵਾਸਤੇ ਬਿਜਲੀ ਦਾ ਗਏ ਕਿਸੇ ਠੇਕੇਦਾਰ ਦੇ ਨਾਲ।
ਤੁਹਾਡੇ ਨਾਲ ਗਿਆ ਸੀ?
ਹਾਂ, ਸਾਡੇ ਨਾਲ ਹੀ ਅਸੀਂ ਚਾਰ ਜਣੇ ਇੱਥੋਂ ਗਏ ਆ, ਤੇ ਤਿੰਨ ਡੱਲ ਦੇ ਆ ਤੇ ਇੱਕ ਢੋਲਣ ਦਾ ਤੇ ਇੱਕ ਰਾਜੋਕਿਆਂ ਦਾ। ਅਸੀਂ ਗਏ ਲੇਬਰ ਦਾ ਕੰਮ ਕਰਨ ਤੇ ਅਸੀਂ ਉੱਥੇ ਜਦੋਂ ਲਾਈਨਮੈਨ ਨੂੰ ਕਿਹਾ ਵੀ ਫੋਨ ਲਾਇਆ ਵੀ ਬਿਜਲੀ ਬੰਦ ਕਰੋ, ਉਹਨਾਂ ਕਿਹਾ ਵੀ ਹਾਂ, ਅਸੀਂ ਜੈਂਪਰ ਕੱਟਤਾ।
ਠੀਕ ਹੈ।
ਉਹਨਾਂ ਨੇ ਜੈਂਪਰ ਕੱਟਣ ਦੇ ਬਾਵਜੂਦ ਵੀ ਉਹਦੇ ਵਿੱਚ ਲਾਈਟ ਆਉਣ ਡਈ ਸੀ। ਪਤਾ ਨਹੀਂ ਵੀ ਜਾਂ ਨਾ ਕੋਈ ਹੋਰ ਜੈਂਪਰ ਕੱਟਦਾ ਤਾਂ ਲੈ ਉਹਦੇ ਵਿੱਚ ਕਰੰਟ ਆ ਗਿਆ, ਪਤਾ ਨਹੀਂ, ਜਾਣੀ ਕਿ ਜਿਹੜਾ ਸਾਡਾ ਇੱਕ ਆਦਮੀ ਸੀ ਉਹ ਡੈਥ ਹੋ ਗਈ ਉਹਨਾਂ ਦੀ, ਐਕਸਪਾਇਰ ਹੋ ਗਿਆ।
ਇਸ ਸੰਬੰਧੀ ਕੋਈ ਰਿਪੋਰਟ ਥਾਣੇ?
ਹਾਂ, ਮੈਂ ਉੱਥੇ ਰਿਪੋਰਟ ਦਿੱਤੀ ਆ, ਰਾਵਤਸਰ ਥਾਣੇ ਦੇ ਵਿੱਚ ਰਿਪੋਰਟ ਦੇ ਕੇ ਆਏ ਆ, FIR ਕਰਵਾਈ ਆ। ਇੱਕ ਉਹ ਲਾਈਨਮੈਨ ਜੋ ਮੌਕੇ ਤੇ ਆ ਤੇ ਇੱਕ ਉਹ ਠੇਕੇਦਾਰ ਜੋ, ਕਿਉਂਕਿ ਇਹਨਾਂ ਦੀ ਅਣਗਹਿਲੀ ਕਾਰਨ ਦੋਨਾਂ ਦੀ ਮੌਤ ਹੋਈ ਆ, ਦੋਨੇ ਮੌਕੇ ਤੇ ਨਹੀਂ ਸੀ।
ਕਿੰਨੇ ਟਾਈਮ ਤੋਂ ਕੰਮ ਕਰਦਾ ਸੀ ਇਹ ਬਿਜਲੀ ਦਾ?
ਇਹਨੂੰ ਤਕਰੀਬਨ 2 ਦਿਨ ਹੀ ਹੋਏ ਆ ਜੀ, ਅਜੇ ਗਏ ਨੂੰ ਸਾਨੂੰ ਸਾਰੇ 5 ਦਿਨ ਹੋ ਗਏ ਆ ਤੇ ਇਹਨੂੰ 2 ਦਿਨ ਹੋ ਗਏ ਗਏ ਨੂੰ। ਤੇ ਹਾਂ, ਇਹ ਮਗਰ ਗਿਆ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਆ ਵੀ ਇਹ ਬਹੁਤ ਗਰੀਬ ਪਰਿਵਾਰ ਹੈ, ਕੁਛ ਪੰਜਾਬ ਸਰਕਾਰ ਵੀ ਇਹਨਾਂ ਦੀ ਥੋੜਾ ਹੈਲਪ ਕਰ ਦੇਵੇ ਤਾਂ ਵਧੀਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ, ਸਰਪੰਚ ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ।
ਤੇ ਇਹ ਜਿਸ ਦੀ ਡੈਥ ਹੋਈ, ਇਹਦਾ ਕੀ ਨਾਮ ਸੀ?
ਇਹਨਾਂ ਗੁਰਭਿੰਦਰ, ਭਿੰਦਾ ਭਿੰਦਾ ਕਹਿੰਦੇ ਇਹਨੂੰ।
ਤੇ ਕਿਸ ਤਰ੍ਹਾਂ ਜਿਹੜੀ ਇਹ ਡੈਥ ਹੋ ਗਈ?
ਇਹ ਬਿਜਲੀ ਦੇ ਕਾਰਨ ਹੀ ਹੋਈ ਆ, ਬਿਜਲੀ ਕਰੰਟ ਲੱਗ ਗਿਆ ਨੂੰ। ਇਹ ਆਪਦੀ ਮਿਹਨਤ ਮਜ਼ਦੂਰੀ ਕਰਨ ਵਾਸਤੇ ਉਧਰ ਰਾਜਸਥਾਨ ਚ ਗਏ ਆ ਤੇ 2 ਕੁ ਦਿਨ ਪਹਿਲਾਂ ਗਿਆ ਤੇ ਕੱਲ ਸਾਨੂੰ ਖਬਰ ਲੱਗੀ ਆ ਵੀ ਇਹਦੀ ਮੌਤ ਹੋ ਗਈ ਹੈ ਤੇ ਮੈਂ ਵੀ ਨਾਲ ਗਿਆ ਮੌਕੇ ਤੇ ਜਾ ਕੇ ਉੱਥੇ ਸਾਰੀ ਕਾਰਵਾਈ ਕਰਾਈ ਆ ਤੇ ਇਹਦੀ ਡੈੱਡ ਬੋਡੀ ਅਸੀਂ ਲੈ ਕੇ ਆਏ ਆ ਤੇ ਮੌਕੇ ਤੇ ਇਹਦੀ ਮੌਤ ਹੋ ਗਈ, ਬਿਜਲੀ ਦੇ ਕਰੰਟ ਲੱਗਣ ਕਰਕੇ ਇਹ ਮੌਤ ਹੋਈ ਹੈ ਇਹਦੀ।
ਤੇ ਕਿਸ ਨੂੰ ਜ਼ਿੰਮੇਵਾਰ ਮੰਨਦਾ ਕਿਸ ਨੂੰ ਪਰਿਵਾਰ?
ਅਸੀਂ ਬਿਜਲੀ ਦੇ ਪ੍ਰਸ਼ਾਸਨ ਨੂੰ ਮੰਨਦੇ ਹਾਂ, ਬਿਜਲੀ ਦਾ ਮਹਿਕਮਾ ਹੀ ਇਹਦਾ ਜ਼ਿੰਮੇਵਾਰ, ਕਿਉਂਕਿ ਇਹ ਜਦੋਂ ਖੰਭੇ ਦੇ ਉੱਤੇ ਚੜਿਆ ਹੈ ਉਦੋਂ ਬਿਜਲੀ ਦਾ ਹੀ ਕੰਮ ਸੀ, ਬਿਜਲੀ ਦਾ ਪਰਮਿਟ ਲੈਣਾ ਜਾਂ ਬਿਜਲੀ ਦਾ ਕੱਟ ਕਰਨਾ ਜਾਂ ਬਿਜਲੀ ਨੂੰ ਵੇਖਣਾ ਭਾਖਣਾ, ਸਾਰਾ ਬਿਜਲੀ ਦਾ ਹੀ ਕੰਮ ਹੈ, ਜੇਈ ਦਾ ਜਾਂ ਲਾਈਨਮੈਨ ਦਾ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਪਰਿਵਾਰ ਦੇ ਹਾਲਾਤ ਬਹੁਤ ਮਾੜੇ, ਮੇਰੇ ਪਿੰਡ ਦੇ ਵਸਨੀਕ ਨੇ ਤੇ ਮੈਂ ਬੜੀ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਦਾ, ਮੇਰੇ ਨਾਲ ਬਹੁਤ ਇਹ ਸਹਿਮਤ ਰਹਿੰਦੇ ਨੇ ਤੇ ਬਹੁਤ ਪਰਿਵਾਰ ਗਰੀਬ ਹੈ ਇਹਨਾਂ ਦੀ। ਅਸੀਂ ਤਾਂ ਪੰਜਾਬ ਸਰਕਾਰ ਤੋਂ ਜਿਹੜਾ ਜਿਹੜਾ ਵੀ ਜਾਨੀ ਸੱਜਣ ਆ, ਅਸੀਂ ਤਾਂ ਸਾਰਿਆਂ ਨੂੰ ਦਾਨੀ ਸੱਜਣਾਂ ਤੋਂ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਅੱਗੇ ਜਿਹੜਾ ਪਰਿਵਾਰ ਬਚਿਆ ਉਹ ਆਪਦੇ ਪੈਰਾਂ ਸਿਰ ਹੋ ਸਕੇ।
ਤੇ ਜਿਹੜੀ ਡੈਥ ਕਿੱਥੇ ਹੋਈ, ਸਥਾਨ ਕਿਹੜਾ ਹੈ?
ਇਹ ਰਾਜਸਥਾਨ ਦੇ ਵਿੱਚ ਹੋਈ ਹੈ।
ਕੋਈ ਸ਼ਹਿਰ ਪਿੰਡ ਦੇ ਨਾਂ ਦਾ ਪਤਾ?
ਹਾਂ, ਰਾਵਤਸਰ ਪਿੰਡ ਆ, ਇਹ ਹਨੂਮਾਨਗੜ੍ਹ ਦੇ ਅਗਲੇ ਬੰਨੇ ਆ, ਘੋੜਕਾ ਦੇ ਵਿੱਚ ਮੌਤ ਹੋਈ ਹੈ, ਘੋੜਕਾ ਪਿੰਡ ਆ।
ਰਾਵਤਸਰ ਪਿੰਡ ਆ, ਘੋੜਕਾ ਦੇ ਵਿੱਚ ਮੌਤ ਹੋਈ, ਘੋੜਕਾ ਪਿੰਡ।